12.5 ਨੰਬਰ ਨੇ, ਜਿਹਦੀ ਦੁਨੀਆ ਕਰੇਜ਼ੀ। ਮਿਹਰ ਕਰੇ ਪ੍ਰਮਾਤਮਾ, ਸ਼ੀਲੂ ਗਰਾਊਂਡ ਦੇ ਵਿੱਚ ਆ ਗਿਆ ਹੈ। ਸਾਰਿਆਂ ਦਾ ਧੰਨਵਾਦ ਹੈ। ਹਨੀ ਕਹਿੰਦਾ ਵੀ ਸ਼ੀਲੂ ਵੀ ਇੱਕ ਮੁੱਦਾ ਹੀ ਬਣਿਆ ਪਿਆ ਹੈ। ਗੱਲਾਂ ਸੱਚੀਆਂ ਨੇ। ਮਿਹਰ ਕਰੇ ਪ੍ਰਮਾਤਮਾ, ਜਿਨ੍ਹਾਂ ਨੇ ਖੁਰਾਕਾਂ ਖਾਧੀਆਂ, ਕੋਈ ਵੀ ਮਿਹਨਤ ਕਰਦਾ ਹੈ, ਉਹਦੀ ਚਰਚਾ ਹੋਣੀ ਹੈ।
ਉਹਦੀ ਚਰਚਾ। ਇਧਰ ਮੈਨੂੰ ਲੱਗਦਾ ਵੀ ਨੌਜਵਾਨ ਮੰਨਾ ਆ ਗਿਆ ਲੱਗਦਾ। ਬੱਲ ਨੌ ਵਾਲਾ ਅੱਜ ਦੇ ਮੇਲੇ ਤੇ ਮੰਨਾ ਵੀ ਆ ਗਿਆ, ਇਹਦੇ ਲਈ ਵੀ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ। ਗੱਲ ਕੰਬਾਈਨਾਂ ਦੀ ਹੈ, ਗੱਲ ਤਾਂ ਗੱਡੀਆਂ ਦੀ ਹੈ, ਗੱਲ ਤਾਂ ਟਰੈਕਟਰਾਂ ਦੀ ਹੈ। ਕੌਲੀਆਂ, ਗਲਾਸਾਂ, ਨਿੱਕੀਆਂ ਨਿੱਕੀਆਂ ਟਰਾਫੀਆਂ ਤੇ ਨਿੱਕੇ ਨਿੱਕੇ ਇਨਾਮਾਂ ਤੋਂ ਸ਼ੁਰੂ ਹੋਈ ਇਹ ਖੇਡ kabaddi ਹੈ, ਅੱਜ ਲੱਖਾਂ ਕਰੋੜਾਂ ਦੇ ਵਿੱਚ ਪੁੱਜ ਗਈ ਹੈ। ਉਹਨਾਂ ਖਿਡਾਰੀਆਂ ਦਾ, ਉਹਨਾਂ ਕੋਚਾਂ ਨੂੰ ਸਜਦਾ ਕਰੀਏ ਜਿਨ੍ਹਾਂ ਨੇ ਰਾਹ ਬਣਾਏ ਹੈ। ਗੁਰੂ ਮਹਾਰਾਜ ਦੀ ਕਿਰਪਾ ਹੈ, ਅੱਜ ਖੇਡ kabaddi ਦਾ ਰੁਤਬਾ ਬਹੁਤ ਵੱਡਾ ਹੈ। ਪ੍ਰਸ਼ਾਸਨ ਦਾ ਵੀ ਧੰਨਵਾਦ ਹੈ। ਮੈਂ ਬਾਈ ਸ਼ਿੰਦਾ ਪ੍ਰਧਾਨ ਜੀ ਨੂੰ ਕਹਾਂਗਾ ਕਿ ਆਹ ਮੈਚ ਤੋਂ ਬਾਅਦ ਸਾਡੇ ਕੋਲ ਕੋਈ ਮੈਚ ਦਾ ਵੇਰਵਾ ਨਹੀਂ ਹੈ, ਤੇ ਪਲੀਜ਼ ਜੋ ਇੱਥੋਂ ਸਟੇਜ ਤੋਂ ਤੁਸੀਂ ਅਨਾਉਂਸ ਕਰ ਦਿਓ, ਭੁੱਚੋ ਖੁਰਦ।